ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ YouTube ਵਾਲੇ ਫਾਰਮਰ ਤੇ। ਹੁਣ ਗਰਮੀ ਸਿਖਰਾਂ ਤੇ ਚੱਲ ਰਹੀ ਹੈ, ਪਰ ਇੱਕ ਹਲਕੀ ਜਿਹੀ ਖੁਸ਼ੀ ਦੀ ਗੱਲ ਇਹ ਆ ਰਹੀ ਹੈ ਨਿਕਲ ਕੇ ਕਿ ਮੀਂਹ ਦੀ ਸੰਭਾਵਨਾ ਪੰਜਾਬ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇੱਕ ਅਲਰਟ ਜਾਰੀ ਹੋਇਆ ਜੀ ਕਿ ਪੰਜਾਬ ਦੇ ਵਿੱਚ ਹੁਣ ਮੀਂਹ ਹੋ ਸਕਦਾ ਹੈ, ਕਿਉਂਕਿ ਲਗਾਤਾਰ ਲੂ ਦਾ ਹਾਲਾਤ ਬਣੇ ਹੋਏ ਨੇ, ਲੋ ਚੱਲ ਰਹੀ ਹੈ। ਦੁਪਹਿਰ ਦੇ ਸਮੇਂ ਇੰਨੀ ਜ਼ਿਆਦਾ ਸੇਕ ਪੈ ਰਿਹਾ ਕਿ ਇੰਝ ਲੱਗਦਾ ਜਿਵੇਂ ਅਸਮਾਨ ਤੋਂ ਅੱਗ ਵਰਦੀ ਹੋਵੇ। ਪਰ ਇਸ ਅੱਗ ਨੂੰ ਠੱਲ੍ਹ ਪਾਉਣ ਦੇ ਲਈ ਹੁਣ ਇੱਕ ਮੌਸਮ ਵਿਭਾਗ ਦਾ ਅਲਰਟ ਜਾਰੀ ਹੋਇਆ ਕਿ ਆਉਂਦੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਸਾਨੂੰ ਇੱਕ ਜੋ ਪ੍ਰਾਪਤ ਹੋਇਆ ਜਾਣਕਾਰੀ, ਉਹਦੇ ਵਿੱਚ ਗੱਲ ਕਰਾਂਗੇ ਆਪਾਂ ਕਿ 11 ਜੂਨ ਤੋਂ ਲੈ ਕੇ 15 ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਕਦੋਂ ਮੀਂਹ ਦੀ ਸੰਭਾਵਨਾ ਹੈ ਤੇ ਕੀ ਹਾਲਾਤ ਨੇ ਮੀਂਹ ਦੇ ਤੇ ਕਿਸ ਦਿਨ ਮੀਂਹ ਹੋ ਸਕਦਾ ਹੈ ਤੇ ਗਰਮੀ ਤੋਂ ਕਦੋਂ ਛੁਟਕਾਰਾ ਮਿਲੇਗਾ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਕਲੀਅਰ ਹੈ, ਕੋਈ ਬੱਦਲਵਾਈ ਸਿਸਟਮ ਨਹੀਂ ਹੈ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਗਰਮੀ ਦਾ ਪ੍ਰਕੋਪ ਜਾਰੀ ਹੈ। ਦਿਨ ਦੇ ਵੇਲੇ ਹੁਣ ਤਾਪਮਾਨ 47 ਡਿਗਰੀ ਪਹੁੰਚ ਚੁੱਕਿਆ ਹੈ ਤੇ ਲਗਾਤਾਰ ਗਰਮ ਹਵਾਵਾਂ ਦਾ ਰੁਖ ਪੰਜਾਬ ਦੇ ਉੱਪਰ ਬਰਕਰਾਰ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਏਰੀਏ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਆਉਂਦੇ ਸਮੇਂ ਦੀ ਤੁਸੀਂ ਮਿਸ ਨਾ ਕਰ ਸਕੋ। ਸੋ ਹੁਣ ਆਪਾਂ ਬਿਨਾਂ ਕਿਸੇ ਦੇਰੀ ਤੋਂ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਦੇ, ਉਹ ਦੇਖ ਲੈਂਦੇ ਹਾਂ ਕੀ ਅਲਰਟ ਜਾਰੀ ਹੋਏ ਨੇ ਜੀ। ਤਾਜ਼ਾ ਅਲਰਟ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਜੀ 11 ਤੋਂ ਲੈ ਕੇ 15 ਜੂਨ ਦੀ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ 11, 12, 13 ਜੂਨ ਲਗਭਗ ਪੰਜਾਬ ਦਾ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ ਜਿਸ ਦੇ ਨਾਲ ਅਸੀਂ ਕਹਿ ਸਕੀਏ ਕਿ ਪੰਜਾਬ ਦੇ ਵਿੱਚ ਕੋਈ ਮੀਂਹ ਜਾਂ ਕੋਈ ਗਰਮੀ ਤੋਂ ਰਾਹਤ ਦਾ ਸੰਭਾਵਨਾ ਹੈ। ਅਜਿਹੀ ਕੋਈ ਵੀ ਹਲਚਲ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਜੋ ਹੀਟ ਵੇਵ ਦਾ ਅਲਰਟ ਹੈ, ਲੋ ਦਾ ਅਲਰਟ ਹੈ, ਉਹ ਹੁਣ ਜਾਰੀ ਰਹੇਗਾ, ਜਿਹਦੇ ਵਿੱਚ ਖਾਸ ਤੌਰ ਤੇ 11, 12 ਤੇ 13 ਤਰੀਕ ਦੇ ਵਿਚਕਾਰ ਤਾਪਮਾਨ 45 ਤੋਂ 47 ਡਿਗਰੀ ਆਮ ਦੇਖਣ ਨੂੰ ਮਿਲੇਗਾ। ਰਾਤ ਨੂੰ ਵੀ ਤਾਪਮਾਨ ਜਿਹੜਾ 30 ਡਿਗਰੀ ਦੇ ਪਾਰ ਹੀ ਜਾਂਦਾ ਦਿਖਾਈ ਦੇ ਰਿਹਾ ਹੈ। ਪਰ 14 ਅਤੇ 15 ਤਰੀਕ ਨੂੰ ਆਈਸੋਲੇਟਡ ਪਲੇਸਸ ਤੇ ਹਲਕੀ ਦਰਮਿਆਨੀ ਮੀਂਹ ਦੀ ਸੰਭਾਵਨਾ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਹਜੇ ਕੋਈ ਵੱਡਾ ਖੁਲਾਸਾ ਤਾਂ ਨਹੀਂ ਹੋਇਆ, ਪਰ ਆਪਾਂ ਗੱਲ ਕਰ ਲੈਂਦੇ ਕਿ ਕਿਹੜੇ-ਕਿਹੜੇ ਦਿਨ ਕਿਸ ਤਰੀਕੇ ਦੇ ਹਾਲਾਤ ਬਣ ਸਕਦੇ ਨੇ। ਤਾਂ ਦੇਖਿਆ ਜਾਵੇ ਤਾਂ 11 ਤੋਂ ਲੈ ਕੇ 15 ਦੇ ਵਿੱਚ ਜਿਹੜੇ ਤੁਸੀਂ ਦੇਖੋਗੇ ਤਾਂ 11 ਤੋਂ ਲੈ ਕੇ ਸਭ ਤੋਂ ਪਹਿਲਾਂ 12 ਤਰੀਕ ਤੱਕ ਜਿਹੜੇ ਅਲਰਟ ਨੇ ਉਹ ਹੀਟ ਵੇਵ ਦੇ ਨੇ, ਯਾਨੀ ਕਿ ਭਾਰੀ ਸੇਕ, ਭਾਰੀ ਗਰਮੀ ਦਾ ਮਾਹੌਲ ਜਿਹੜਾ 11, 12 ਤੇ 13 ਤਰੀਕ ਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ। ਔਰੇਂਜ ਤੋਂ ਯੈਲੋ ਅਲਰਟ, ਯਾਨੀ ਕਿ ਥੋੜ੍ਹੀ ਜਿਹੀ ਗਰਮੀ ਘਟੇਗੀ, ਰਾਤ ਨੂੰ ਥੋੜ੍ਹੀ ਜਿਹੀ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ 11 ਤਰੀਕ ਤੋਂ ਬਾਅਦ 12 ਤੇ 13 ਤਰੀਕ ਦੇ ਨੇੜੇ ਤੇੜੇ, ਜਿਸ ਦੇ ਨਾਲ ਉਮੀਦ ਇਹ ਜਾਗ ਰਹੀ ਹੈ ਕਿ ਥੋੜ੍ਹਾ ਜਿਹਾ ਤਾਪਮਾਨ ਜਿਹੜੇ 47 ਡਿਗਰੀ ਤੱਕ ਪਹੁੰਚੇ ਨੇ ਉਹ 45 ਤੱਕ ਆ ਸਕਦੇ ਨੇ, ਪਰ ਕੋਈ ਹਜੇ ਵੱਡਾ ਖੁਲਾਸਾ ਇਸ ਦੇ ਬਾਰੇ ਨਹੀਂ ਹੋਇਆ।
ਪਰ ਅਗਰ ਗੱਲ ਕੀਤੀ ਜਾਵੇ ਮੀਂਹ ਦੇ ਸੰਭਾਵਨਾਵਾਂ ਦੀ, ਤਾਂ ਤੁਸੀਂ ਦੇਖੋਗੇ ਤਾਂ ਮੀਂਹ ਦੀ ਜਿਹੜੀ ਅਲਰਟ ਜਾਰੀ ਹੋਏ ਨੇ, ਉਹ ਸਾਨੂੰ 14 ਅਤੇ 15 ਜੂਨ, ਇਹ 2 ਦਿਨ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਮੀਂਹ ਦਾ ਇੱਕ ਹਲਕਾ ਜਿਹਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਥੰਡਰਸਟਾਰਮ, ਲਾਈਟਨਿੰਗ ਅਤੇ ਗਸਟੀ ਵਿੰਡ, 40 ਤੋਂ 50 ਕਿਲੋਮੀਟਰ ਦੀ ਤੇਜ਼ ਹਵਾਵਾਂ ਪੰਜਾਬ ਦੇ ਵਿੱਚ ਚੱਲਦੀਆਂ ਹੋਈਆਂ ਦਿਖਾਈ ਦੇ ਸਕਦੀਆਂ ਨੇ, ਜਿਸ ਦੇ ਸਿੱਟੇ ਵਜੋਂ ਬਹੁਤ ਸਾਰੇ ਇਲਾਕਿਆਂ ਵਿੱਚ ਗਰਜ ਚਮਕ ਅਤੇ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਹਵਾ ਜਿਹੜੀ ਹੈ 11 ਤਰੀਕ ਤੋਂ ਕਹਿ ਲਈਏ ਪੂਰਬ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਜਾਵੇਗੀ। ਫਿਲਹਾਲ ਪੱਛਮੀ ਹਵਾ ਦਾ ਜ਼ੋਰ ਹੈ ਤੇ ਜਦੋਂ ਵੀ ਪੂਰਬ ਦੀ ਹਵਾ ਚੱਲੇਗੀ ਤਾਂ ਉਮੀਦ ਇਹੀ ਲੱਗ ਰਹੀ ਹੈ ਕਿ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ, ਤੇ ਜਿਸ ਦੇ ਕਾਰਨ ਹੌਲੀ ਹੌਲੀ ਨਮੀ ਦੀ ਮਾਤਰਾ ਵਧੇਗੀ, ਤੇ ਜਦੋਂ ਨਮੀ ਦੀ ਮਾਤਰਾ ਪੰਜਾਬ ਦੇ ਵਿੱਚ ਵੱਧਦੀ ਹੈ, ਤਾਪਮਾਨ 40-45 ਡਿਗਰੀ ਤੋਂ ਪਾਰ ਹੁੰਦੇ ਨੇ, ਤਾਂ ਮੀਂਹ ਦਾ ਮਾਹੌਲ ਬਣ ਜਾਂਦਾ ਹੈ, ਤੇ ਉਹੀ ਮੀਂਹ ਦਾ ਮਾਹੌਲ ਸਾਨੂੰ 14 ਅਤੇ 15 ਜੂਨ ਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ। ਹਾਂ, ਉਮੀਦ ਜ਼ਰੂਰ ਹੈ ਮੀਂਹ ਦੀ, ਪਰ ਅਜਿਹਾ ਨਹੀਂ ਹੈ ਕੋਈ ਰਿਕਾਰਡ ਤੋੜ ਮੀਂਹ ਹੋ ਸਕਦਾ ਹੈ ਜਾਂ ਕੋਈ ਬਹੁਤ ਭਾਰੀ ਮੀਂਹ ਹੋਵੇਗਾ। ਹਲਕਾ ਦਰਮਿਆਨਾ ਮੀਂਹ ਹੈ, ਬੂੰਦਾਬਾਂਦੀ ਦੇ ਹਾਲਾਤ ਜ਼ਿਆਦਾ ਨੇ, ਪਰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਕਹਿੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਤਾਂ ਬਹੁਤ ਸਾਰੀ ਗਰਮੀ ਦੇ ਵਿੱਚ ਅਗਰ ਇੰਨਾ ਕੁ ਵੀ ਮੀਂਹ ਹੋ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਆਪਾਂ ਥੋੜ੍ਹੀ ਬਹੁਤੀ ਰਾਹਤ ਮਹਿਸੂਸ ਕਰ ਸਕਦੇ ਹਾਂ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ 15 ਜੂਨ ਤੱਕ ਦੀ। ਬਾਕੀ ਕੋਈ ਵੀ ਨਵੀਂ ਅਪਡੇਟ ਹੋਵੇਗੀ, ਉਹ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।